ਗੁਰਦੁਆਰਾ ਸ੍ਰੀ ਸਭਾ ਸ਼ਹੀਦਾਂ ਕਾਜ਼ਲ ਮਜ਼ੋਰੇ ਬਨੂ ਸੰਗਤ ਦੇ ਸਹਿਯੋਗ ਨਾਲ ਪਹਿਲੀ ਵਾਰ ਵਿਹੜ ਦਾ ਨਾ ਵਿਖੇ ਮਹਾਨ ਨਗਰ ਕੀਰਤ ਸਜਾਇਆ ਜਾਵੇਗਾ 29 ਮਾਰਚ 2025 ਨੂੰ ਗੁਰਦੁਆਰਾ ਸਿੰਘ ਸੁਭਾ ਸ਼ਹੀਦਾਂ ਕਦਰ ਮਦੌਰ ਅਤੇ ਵਿਯਦਾਨਾ ਨਗਰ ਦੀ ਸਮੂਹ ਸੰਗਤ ਵੱਲੋਂ ਖਾਲਸਾ ਸਾਜਨਾ ਦਿਵਸ ਅਤੇ ਗੋਲੇਮ ਹੱਲੇ ਨੂੰ ਸਮਰਪਿਤ ਪਹਿਲਾ ਵਿਸ਼ਾਲ ਨਗਰ ਕੀਰਤਨ ਵਿਯਦਾਨਾ ਵਿੱਚ 29 ਮਾਰਚ 2025 ਨੂੰ ਸਜਾਇਆ ਜਾ ਰਿਹਾ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਸਤਾਵ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਗਿਆ ਕਿ 29 ਮਾਰਚ ਦੇ ਸ਼ਨੀਵਾਰ ਨੂੰ ਦੁਪਹਿਰ 2:00 ਵਜੇ ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਖਰਛਾਇਆ ਹੇਠ ਪਹਿਲਾ ਵਿਸ਼ਾਲ ਨਗਰ ਕੀਰਤਨ ਵਿਯਦਾਨਾ ਦੀ ਧਰਤੀ ਸਜਾਇਆ ਜਾਵੇਗਾ ਇਸ ਨਗਰ ਕੀਰਤਨ ਵਿੱਚ ਪੰਥ ਦੀ ਪ੍ਰਸਿੱਧ ਢਾ ਕਿ ਮਿਹਾਲ ਕਰੇਗਾ ਲਗਨ ਕੀ ਕੰਨੀ ਰਮਤਾ ਬਸ ਸਟੈਂਡ ਤੇ ਅਸਦ ਲਿਬਰਤਾ ਤੋਂ ਹੋਵੇਗੀ ਅਤੇ ਗੁਰੂ ਸਾਹਿਬ ਦੀ ਸੁੰਦਰ ਪਾਲ ਦੀ ਪੰਜ ਪਿਆਰੇ ਸਹਿਬਾਨ ਦੇ ਪਿੱਛੇ ਪਿੱਛੇ ਸੰਤਾਂ ਵਾਹਿਗੁਰੂ ਦਾ ਜਪ ਕਰਦੇ ਆਈਆਂ ਨਗਰ ਦੀ ਪਕਰਮਾ ਕਰਨ ਗਿਆ ਅਤੇ ਨਗਰ ਕੀਰਤਨ ਵੀ ਸੰਪੂਰਨਤਾ ਵੀ ਬਸ ਸਟੈਂਡ ਤੇ ਅਸਦ ਲਿਬਰਤਾ ਵਿਖੇ ਹੀ ਹੋਵੇਗੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸਾਧ ਸੰਗਤ ਨੂੰ ਪੀਠ ਕੀਤੀ ਜਾਂਦੀ ਹੈ ਕਿ ਪਰਿਵਾਰਾਂ ਸਮੇਤ ਨਗਰ ਵੀ ਇਤਨਾ ਚਾਹਰੀ ਪਰ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਇਸ ਮੌਕੇ ਗੁਰੂ ਸਾਹਿਬ ਜੀ ਦੇ ਬਖਸ਼ਿਸ਼ ਕੀਤੇ ਹੋਏ ਭੰਡਾਰਿਆਂ ਵਿੱਚੋਂ ਗੁਰੂ ਕੇ ਲੰਗਰ ਤੋਂ ਵਰਤਾਏ ਜਾਣਗੇ ਇਸ ਵਿਸ਼ੇਸ਼ ਬੇਨਤੀ ਹੈ ਕਿ ਲੰਗਰਾਂ ਦੀ ਪੁਰਾਤਨ ਗੁਰਮਰੀਆਦਾਂ ਨੂੰ ਬਹਾਲ ਕਰਨੇ ਹਨ ਲੰਗਰ ਸਿਰਫ ਪੰਕਤਾ ਵਿੱਚ ਹੀ ਵਰਤਿਆ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਗੁਰੂ ਪੈਰੀ ਸਾਧ ਸੰਗਤ ਜੀ ਆਪ ਜਿਸ ਤਰ੍ਹਾਂ ਸਾਡੇ ਨੇ ਕੰਝ ਸੁਣੇ ਕੀ ਗੁਰਦਰ ਸਾਹਿਬ ਕਾਜ਼ਲ ਮਜ਼ੂਰੇ ਵੱਲੋਂ ਕੀਤਾ ਦਾ ਨਵਕੇ ਨਗਰ ਜਿੱਤਨਾ ਰਮ ਗੀਤਾ ਜਾ ਰਿਹਾ ਔਰ ਸਾਰੀ ਸੰਗਤ ਨੇ ਉੱਥੇ ਸ਼ਮੂਲੀਅਤ ਕਰਨੀ ਔਰ ਇੰਥੇ ਸਤਕਾਰਯੋਗ ਜਿਹੜੇ ਵੀ ਹਰ ਸਾਲ ਆਪਣੇ ਪਿੰਡਾਂ ਦੇ ਵਿੱਚੋਂ ਗੁਰੂ ਕੇ ਲੰਗਰ ਤਿਆਰ ਕਰਕੇ ਲਿਆ ਕਰਕੇ ਆਉਂਦੇ ਨੇ ਬੜਾ ਸਾਰਿਆਂ ਨੂੰ ਬੜੀ ਨਿਮਰਤਾ ਤੇ ਸਤਿਕਾਰ ਨਾਲ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਉਸੇ ਸੱਚੇ ਢੰਗ ਦੇ ਨਾਲ ਜਿਹੜੇ ਲੰਗਰ ਨੇ ਤਿਆਰ ਕਰ ਤਿਆਰ ਕਰਕੇ ਲਿਆ ਕਰਕੇ ਆਉਣੇ ਪਰ ਕਿਸੇ ਵੀ ਪ੍ਰਕਾਰ ਦੇ ਉਤੇ ਸਟਾਲ ਨਹੀਂ ਲਿਆਉਣਾ ਸਾਰੇ ਲੰਗਰ ਤਿਆਰ ਕਰਕੇ ਇੱਕ ਹੀ ਇੱਕ ਜਗ੍ਹਾ ਤੇ ਆਪਾਂ ਸਾਰੇ ਇਕੱਤਰ ਕਾਣਾ ਔਰ ਪੰਗਤ ਦੇ ਵਿੱਚ ਸੰਗਤ ਨੂੰ ਬੜੀ ਨਿਮਰਤਾ ਦੇ ਨਾਲ ਔਰ ਸ਼ਰਧਾ ਨਾਲ ਆਪਾਂ ਛਕਾਉਣਾ ਕਰਨਾ ਤਾਜੂ ਗੁਰੂ ਮਹਾਰਾਜ ਜੀ ਦੀ ਚੜ੍ਹਦੀਕ ਪਰਾਤਨ ਮਰਿਆਦਾ ਆ ਉਸ ਨੂੰ ਆਪਾਂ ਬਰਕਰਾਰ ਕਰ ਸਕੀਏ ਇਸ ਗੱਲ ਕਿ ਮੈਂ ਆਪਣੀ ਗੱਲ ਨੂੰ ਦੁਬਾਰਾ ਦੁਹਰੋਣਾ ਹਾਂ ਉਹ ਗੁਰਪਿਆਰੀ ਸਾਧ ਸੰਗਤ ਦੇ ਵਿੱਚ ਚਰਨਾਂ ਦੇ ਵਿੱਚ ਵੀ ਸਾਰੀ ਸੰਗਤ ਨੂੰ ਕਿਸੇ ਪ੍ਰਕਾਰ ਦੀ ਕੋਈ ਮਨਾਹੀ ਨਹੀਂ ਕਿ ਤੁਸੀਂ ਪਿੰਡਾਂ ਵਿੱਚੋਂ ਆਪਣਾ ਲੰਗਰ ਤਿਆਰ ਕਰਕੇ ਨਹੀਂ ਲੈ ਕਰਕੇ ਆਉਣਾ ਲੰਗਰ ਤਿਆਰ ਕਰਕੇ ਲੈ ਕਰਕੇ ਆਉਣਾ ਗੁਰਪਿਆਰੀ ਸਾਧ ਸੰਗਤ ਦੀ ਬਸ ਆਪਾਂ ਸਟਾਲ ਨਹੀਂ ਲਗਾਉਣੇ ਇੱਕ ਜਗ੍ਹਾ ਤੇ ਇੱਕ ਪੰਗਤ ਦੇ ਵਿੱਚ ਬੈਠ ਕੇ ਆਪਾਂ ਸਾਰੀ ਸੰਗਤ ਨੂੰ ਲੰਗਰ ਛਕਾਉਣਾ ਸੋ ਸਾਰਿਆਂ ਨੇ ਪ੍ਰਬੰਧਕ ਕਮੇਟੀ ਦੀ ਗਿਣਤੀ ਨੂੰ ਪ੍ਰਬੰਧਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ